ਹੁਣ ਆਹ ਇੰਨਾ ਸਮਾਨ ਘਰ ਦਾ ਤੁਸੀਂ ਆਪਦੀ ਤਨਖਾਹ ਚੋਂ ਲਿਆਉਂਗੇ ਜੀ? ਪਹਿਲਾਂ ਪੰਦਰਾਂ ਹਜ਼ਾਰ ਮੰਨੂ ਨੂੰ ਭਰਿਆਗਾ।
ਪੁੱਤ, ਅਸੀਂ ਤਾਂ ਦੋ ਹੀ ਰੋਟੀਆਂ ਖਾਣੀਆਂ ਨੇ, ਦੇ ਹੱਸ ਕੇ ਦੇ ਦੇਂਗੀ। ਆ ਪਿਛਲੀ ਸਾਡੀ ਉਮਰ ਨਾ ਸੌਖੀ ਲੰਘ ਜੂ। ਵੀਰਪਾਲ, ਉਰੇ ਆ ਪੁੱਤ।
ਆਉਣੀ ਆ ਮੰਮੀ।
ਰਾਤ ਲੇਟ ਆਏ ਸੀ ਬਤਾਰ ਡਿਊਟੀ ਤੋਂ?
ਹਾਂ ਮੰਮੀ, ਲੇਟ ਆਏ ਸੀਗੇ।
ਤੂੰ ਇੰਨਾ ਟਾਈਮ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਸੀ?
ਪਿੰਡ ਵਾਲੀ ਮੰਮੀ ਦਾ ਫੋਨ ਸੀ ਮੰਮੀ, ਉਹਦੇ ਨਾਲ ਕਰਦੀ ਸੀਗੀ।
ਕੀ ਕਹਿੰਦੀ ਸੀ ਕੁੜੇ ਤੇਰੀ ਮੰਮੀ?
ਉਹ ਤਾਂ ਮੰਮੀ ਖੈਰ ਸੁੱਖ ਰਾਜੀ ਬਾਜੀ ਪੁੱਛਦੇ ਸੀ ਬਸ।
ਅੱਛਾ।
ਹਾਂ, ਤੇ ਮੈਂ ਆਖਿਆ ਮੰਮੀ ਸਾਰੇ ਠੀਕ ਠਾਕ ਨੇ, ਜਾਂ ਬਸ ਮੇਰੀ ਭਾਬੀ ਬਾਰੇ ਕਹਿੰਦੇ ਸੀਗੇ ਵੀ ਤੇਰੀ ਭਾਬੀ ਤਾਂ ਭਾਈ ਬਾਹਲੀ ਚੰਗੀ ਹੈਗੀ।
ਹੋਰ ਭਾਈ, ਦੁੱਖ ਸੁੱਖ ਧੀਆਂ ਕਰਦੀਆਂ ਹੁੰਦੀਆਂ ਨੇ ਮਾਵਾਂ ਨਾਲ। ਜੇ ਮੇਰੀ ਧੀ ਹੁੰਦੀ, ਮੇਰੇ ਨਾਲ ਵੀ ਫੋਨ ਤੇ ਗੱਲਾਂ ਕਰਦੀ। ਚੱਲ ਠੀਕ ਹੈ ਪੁੱਤ, ਮੈਂ ਕੱਪੜੇ ਰੱਖੇ ਮਾਂ, ਤੂੰ ਸੰਭਰ ਲਾ।
ਮੰਮੀ ਮੇਰੀ ਠੀਕ ਹੀ ਕਹਿੰਦੀ ਸੀ ਵੀ ਬੁੜੀ ਤੁਹਾਡੀ ਕੜੱਤਣ ਹੈ, ਕਿਵੇਂ ਬਿੜਕਾਂ ਲੈਂਦੀ ਹੈ। ਫੋਨ ਕਿਹਦਾ ਆਇਆ ਸੀ? ਲੈ ਦੱਸ ਇਹਨੂੰ ਫੋਨ ਕਿਹਦਾ ਆਇਆ ਸੀ। ਮੈਂ ਆਪਦੀ ਮਾਂ ਨਾਲ ਫੋਨ ਤੇ ਗੱਲਾਂ ਵੀ ਨਹੀਂ ਕਰ ਸਕਦੀ। ਚਾਰੇ ਪਾਸੇ ਮੱਖੀ ਵਾਂਗੂ ਭਿਣਕਦੀ ਰਹਿੰਦੀ ਏ, ਇੱਧਰ ਵੀ ਵਿੜਕ ਲੈ ਲਈ, ਇੱਧਰ ਵੀ ਵਿੜਕ ਲੈ ਲਈ। ਜਿਉਣਾ ਹਰਾਮ ਕਰ ਰੱਖਿਆ ਇਹਨਾਂ ਨੇ। ਮੈਨੂੰ ਲੱਗਦਾ ਨਾ ਹੁਣ ਮੰਮੀ ਵਾਲਾ ਤਰੀਕਾ ਅਪਣਾਉਣਾ ਪਊਗਾ। ਚੱਲ ਮੈਂ ਤਾਂ ਆਰਾਮ ਕਰਦੀ ਹਾਂ ਦਸ ਮਿੰਟ, ਇਹ ਤਾਂ ਐਂ ਚੱਲੀ ਜਾ।
ਵੀਰਪਾਲ, ਵੀਰਪਾਲ।
ਹਾਂ ਮੰਮੀ, ਕੀ ਹੈ?
ਕੁੜੇ, ਥਾਂ ਤਾਂ ਸੰਭਰਿਆ ਨਹੀਂਗਾ, ਤੂੰ ਪੈ ਕਿਉਂ ਗਈ?
ਕੋਈ ਨਾ ਮੰਮੀ, ਸੁੰਬਰੀ ਤੇ ਜਾਨੀ ਆ, ਦਮ ਲੈਣ ਲੱਗੀ ਮਾੜਾ ਜਿਹਾ।
ਕੁੜੇ, ਤੂੰ ਇੰਨਾ ਕੁ ਕਰਕੇ ਥੱਕ ਗਈ। ਮੈਂ ਚਾਰ ਵਜੇ ਉੱਠਦੀ ਹੁੰਦੀ ਸੀ। ਪਹਿਲਾਂ ਤਾਂ ਮੈਂ ਡੰਗਰ ਪਸ਼ੂ ਸਾਂਭਦੀ, ਫਿਰ ਮੈਂ ਚੁੱਲ੍ਹੇ ਚੌਂਕੇ ਕਿੰਨੀ ਜਾਂਦੀ, ਫਿਰ ਮੈਂ ਸਫਾਈ ਕਰਦੀ, ਫਿਰ ਮੈਂ ਕੱਪੜਾ ਲੀੜਾ ਧੋਂਦੀ। ਕਦੋਂ ਤੇਰੇ ਵਰਗੀ ਹੁੰਦੀ ਸੀ, ਮੈਂ ਤਾਂ ਜਮੀ ਨਹੀਂ ਥੱਕਦੀ ਸੀ। ਪੁੱਤ, ਮੈਂ ਤਾਂ ਐਂ ਕਹਿੰਦੀ ਸੀ ਵੀ ਦਵਾ ਬਾਹ ਕੰਮ ਜਾਂ ਨਿਮੇੜ ਦੇ ਸੰਭਰਨ ਸੰਭਰਨ ਦਾ। ਕੱਪੜਿਆਂ ਦਾ ਨਾ ਢੇਰ ਲੱਗਿਆ ਪਿਆ ਪ੍ਰੈਸ ਕਰਨ ਵਾਲਿਆਂ ਦਾ, ਫਿਰ ਤੂੰ ਪ੍ਰੈਸ ਕਰ ਲਈ।
ਕਰ ਲੂੰ ਪ੍ਰੈਸ ਵੀ, ਪਹਿਲਾਂ ਮੈਂ ਸੁੰਬਰ ਕੇ ਨਾ ਦੋ ਘੰਟੇ ਆਰਾਮ ਕਰੂੰਗੀ, ਫਿਰ ਸ਼ਾਮ ਨੂੰ ਕਰ ਲੂੰ ਪ੍ਰੈਸ ਪ੍ਰੂਸ।
ਚੱਲ ਪੁੱਤ, ਕਦੋਂ ਤੇਰਾ ਦਿਲ ਕਰਿਆ ਉਦੋਂ ਪ੍ਰੈਸ ਕਰ ਲਈ। ਮੈਂ ਤਾਂ ਤੈਅ ਜੀ ਕਰਕੇ ਰੱਖ ਤੇ ਕੱਪੜੇ।
ਸਾਰਾ ਦਿਨ ਨਾ ਆਪਦੀਆਂ ਤਾਰੀਫਾਂ ਕਰੀ ਜਾਂਦੀ ਆ, ਮੈਂ ਐਂ ਕਰਦੀ ਸੀ, ਮੈਂ ਬਾਹ ਕਰਦੀ ਸੀ। ਸਾਰਾ ਦਿਨ ਮੇਰੇ ਕੰਨ ਖਾਈ ਜਾਂਦੀ ਆ, ਆਹ ਕਰ ਲਾ, ਆਹ ਕਰ ਲਾ, ਟਿਕਣੀ ਨਹੀਂ ਦਿੰਦੀ। ਝਾੜੂ ਕੱਢ ਕੇ ਮੈਂ ਤਾਂ ਆਰਾਮ ਕਰਦੀ ਆ, ਥੋੜਾ ਜਿਹਾ ਰਹਿ ਗਿਆ ਨਾ ਝਾੜੂ, ਝਾੜੂ ਕੱਢ ਕੇ ਮੈਂ ਤਾਂ ਦੋ ਘੰਟੇ ਰੈਸਟ ਕਰਦੀ ਆ। ਇਹਨਾਂ ਦਾ ਤਾਂ ਇਹੀ ਕੁਛ ਰਹੂਗਾ, ਨਾ ਤਾਂ ਇਹਨਾਂ ਨੇ ਟਿਕਣਾ, ਨਾ ਇਹ ਟਿਕਣ ਦਿੰਦੀ ਆ।
ਕੁੜੇ ਵੀਰਪਾਲ, ਵੀਰਪਾਲ।
ਹੁਣ ਇਹ ਲੱਗੀ ਹਾਕਾਂ ਮਾਰਨ, ਪਤਾ ਨਹੀਂ ਕੀ ਸਿਆਪਾ ਪਾਊਗੀ। ਹਾਂਜੀ ਬੇਬੇ।
ਹਾਂ ਬੇਬੇ, ਦੱਸੋ ਕੀ ਕਹਿੰਦੇ ਹੋ?
ਕੁੜੇ, ਉੱਥੇ ਇੱਕ ਸੀਸੀ ਜਿਹੀ ਪਈ ਆ ਕਾਲੀ ਜੀ, ਉਹ ਮੇਰੇ ਗੋਡਿਆਂ ਤੇ ਤੇਲ ਹੀ ਮਲਦੇ, ਗੋਡੀ ਵਾਲੇ ਦੁਖਦੇ ਨੇਗੇ।
ਬੇਬੇ, ਮੈਂ ਤਾਂ ਕਿਤੇ ਕਿਸੇ ਦੇ ਤੇਲ ਮਲਿਆ ਨਹੀਂ, ਨਾ ਹੀ ਕਿਤੇ ਕਿਸੇ ਨੇ ਮਲਾਇਆ ਮੈਥੋਂ।
ਇਹ ਕਿਹੜਾ ਪੱਟੀ ਕਰਨੀ ਐ, ਮਲਣੀ ਐ ਤੇਲ, ਕਿੱਡੀ ਕੁ ਬੈਦਗੀ ਐ ਇਹ।
ਕੀ ਹੋ ਗਿਆ ਬੇਬੇ, ਕੀ ਗੱਲ ਹੋ ਗਈ?
ਮੈਂ ਵੀਰਪਾਲ ਨੂੰ ਕਿਹਾ ਤੀ, ਮੈਂ ਕਿਹਾ ਮੇਰੇ ਗੋਡਿਆਂ ਤੇ ਤੇਲ ਮਲਦੇ, ਉਹ ਕਹਿੰਦੀ ਮੈਂ ਤਾਂ ਜਾਣਦੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ। ਲੈ ਕਿੱਡੀ ਕੁ ਗੱਲ ਐ, ਕੀ ਵੈਦਗੀ ਪੜਨੀ ਇਹ, ਕੀ ਪੱਟੀਆਂ ਕਰਨੇ ਤੇ ਜ਼ਖਮ ਤੀ ਵੀ।
ਲੈ ਬੇਬੇ, ਮੈਂ ਮਸਲਦਾ ਨਹੀਂ ਹੈਗੀ, ਕਿੱਥੇ ਸੀ ਸੀ?
ਇੱਥੇ ਪਈ ਹੈਗੀ, ਜਰਕ ਦੇ ਕੇ ਜਵਾਬ ਦੇਤਾ।
ਇਹ ਤਾਂ ਬੂੰਦਾਂ ਜੀ ਵਾਲੀ ਹੈ ਹਨਾ?
ਹੂੰ, ਪਤਾ ਨਹੀਂ ਕਹੀ ਜੀ ਭਾਈ, ਆ ਚਿੱਪ ਚਿੱਪ ਜੇ ਕਰਦੀਆਂ ਨੇ।
ਉਹ ਇਹ ਹਟਾ ਦਿੰਦੀ ਹੈ।
ਕੁੜੇ ਬਲਜੀਤ, ਮੇਰੀ ਗੱਲ ਸੁਣ।
ਹਾਂ ਬੇਬੇ, ਦੱਸ।
ਛੇ ਮਹੀਨੇ ਵਿਆਹ ਨੂੰ ਹੋਏ ਨੇਗੇ, ਆਪਣੀ ਤਾਂ ਬਹੂ ਚੱਕਵੀਂ ਲੱਗਦੀ ਐ, ਇਹ ਤਾਂ ਹੁਣ ਹੀ ਜਵਾਬ ਦੇਣ ਲੱਗ ਗਈ ਹਰੇਕ ਗੱਲ ਨੂੰ।
ਕੋਈ ਨਾ ਬੇਬੇ, ਨਵੀਂ ਨਮੇਲੀ ਹੈਗੀ, ਹੌਲੀ ਹੌਲੀ ਆਪਣੇ ਟੱਬਰ 'ਚ ਰਚ ਜੂਗੀ, ਆਪੇ ਠੀਕ ਹੋ ਜੂਗੀ। ਲੈ ਬੇਬੇ, ਆ ਗੋਡਾ ਢੱਕ ਲਾ, ਹਵਾ ਜੀ ਨਾ ਲਵਾ, ਮੈਂ ਦੇਖਦੀ ਆਂ ਵੀਰਪਾਲ ਕੀ ਕਰੀ ਜਾਂਦੀ ਹੈ।
ਕਰਨਾ ਕੀ ਐ, ਜਾਂ ਫੋਨ ਚੱਕ ਲਿਆਊ ਜਾਂ ਪੈ ਗਈ ਹੋਊਗੀ।
ਆ ਪਿਆ ਤੇਲ। ਚੱਲ ਬੇਬੇ, ਤੂੰ ਆਹ ਬੋਲਿਆ ਨਾ ਕਰ, ਮੈਂ ਆਪੇ ਹੀ ਸਮਝਾ ਦੂੰ ਉਹਨੂੰ। ਵੀਰਪਾਲ, ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਵੱਡੇ ਬਜ਼ੁਰਗਾਂ ਨੂੰ ਨਾ ਜਵਾਬ ਨਹੀਂ ਦਿੰਦੇ ਹੁੰਦੇ।
ਮੈਂ ਕੀ ਜਵਾਬ ਦਿੱਤਾ ਮੰਮੀ, ਜਦੋਂ ਮੈਂ ਕਿਸੇ ਦੇ ਗੋਡੇ ਮਲੀ ਨਹੀਂ ਕਦੇ।
ਤੂੰ ਮਾੜਾ ਜਿਹਾ ਪੁੱਛ ਲਾਂਦੀ ਵੀ ਬੇਬੇ ਕਿੱਥੋਂ ਮਸਲਨੇ ਨੇ, ਮਾੜਾ ਜਿਹਾ ਹੱਥ ਲਾ ਦਿੰਦੀ, ਇੰਨੇ ਚ ਉਹਨੂੰ ਆਏ ਹੋ ਜਾਂਦਾ ਵੀ ਮੇਰੇ।
ਨਾ ਹੀ ਸਾਡੇ ਕਿਤੇ ਕਿਸੇ ਨੇ ਮਲਾਏ ਸੀ ਮੰਮੀ।
ਚੱਲ ਪੁੱਤ, ਤੇਰੀ ਮਰਜ਼ੀ ਆ, ਮੇਰੇ ਤਾਂ ਸਮਝਾਉਣ ਦਾ ਹੱਕ ਬਣਦਾ ਸੀਗਾ। ਗਿਆਰਾਂ ਵੱਜ ਗਏ ਪੁੱਤ, ਚਾਹ ਬਣਾ ਲਾ, ਨਾਲ ਬੇਬੇ ਨੂੰ ਦੇ ਦੀ। ਗਿਆਰਾਂ ਵਜੇ ਨਾ ਬੇਬੇ ਚਾਹ ਪੀਂਦੀ ਹੁੰਦੀ ਹੈਗੀ।
ਗਿਆਰਾਂ ਵਾਲੀ ਚਾਹ ਕੌਣ ਪੀਂਦਾ ਮੰਮੀ? ਮੈਂ ਤਾਂ ਕਦੇ ਪੀਤੀ ਨਹੀਂ ਗਿਆਰਾਂ ਵਾਲੀ ਚਾਹ। ਤਾਂ ਹੀ ਤਾਂ ਬੇਬੇ ਦੇ ਨਾਲ ਤੇਜ਼ਾਬ ਆਂਦਾ ਨੇ, ਗੋਡੇ ਦੁਖਦੇ ਜੇ ਇੰਨੇ ਵਾਰੀ ਚਾਹ ਪੀਂਦੇ ਨੇਗੇ। ਤੁਸੀਂ ਪੀਣੀ ਆ, ਨਾਲ ਬੇਬੇ ਨੂੰ ਦੇ ਦੇ, ਨਾਲ ਤੁਸੀਂ ਆਪਦੀ ਬਣਾ ਲਓ।
ਇਹ ਤਾਂ ਸਹੀ ਕਹਿੰਦੀ ਹੈ ਬੇਬੇ ਤਾਂ, ਇਹ ਤਾਂ ਕੰਮ ਤੋਂ ਟਲਦੀ ਹੈਗੀ, ਇਹ ਕਿੱਥੇ ਸਾਨੂੰ ਬੁਢਾਪੇ 'ਚ ਸਾਂਭ ਲੂਗੀ। ਲੈ ਮੈਨੂੰ ਤਾਂ ਐਂ ਸੀਗਾ ਵੀ ਸੁੱਖ ਹੋ ਜਾਊਗਾ, ਮੁੰਡਾ ਵਿਆਹ ਲਾਂ, ਇਹ ਤਾਂ ਸਮਾਂ ਦੀ ਕੰਮ ਤੋਂ ਹੀ ਟਲਦੀ ਹੈ, ਇਹ ਤਾਂ ਮੈਥੋਂ ਕੰਮ ਭਾਲਦੀ ਹੈਗੀ। ਲੈ ਬੇਬੇ ਚਾਹ।
ਤੂੰ ਬਣਾ ਕੇ ਲਈ?
ਹਾਂ ਬੇਬੇ, ਮੈਂ ਬਣਾ ਕੇ ਲਿਆਈ ਹਾਂ।
ਨਾ ਬਹੂ ਕੀ ਕਰਦੀ ਤੀ?
ਉਹ ਤਾਂ ਕਹਿੰਦੀ ਮੈਂ ਤਾਂ ਪੀਣੀ ਨੀ ਗੀ, ਤੁਸੀਂ ਬਣਾ ਕੇ ਸੱਸ ਨੂੰ ਹਾਂ ਪੀ ਲਓ। ਅੱਜ ਤਾਂ ਗਿਆਰਾਂ ਵਾਲੀ ਚਾਹ ਕਿਤੇ ਪੀਤੀ ਨੀ ਗੀ, ਮੈਂ ਕਿਹਾ ਅਸੀਂ ਤਾਂ ਭਾਈ ਪੀਂਦੇ ਆਂਗੇ, ਬੇਬੇ ਭਾਲਦੀ ਹੈ ਚਾਹ।
ਇਹ ਨਹੀਂ ਦਿੰਦੀ ਆਪਾਂ ਨੂੰ ਪੂੜੇ ਪਾੜੇ।
ਇਹ ਤਾਂ ਚੱਕਵੀਂ ਆ ਗਈ ਆਪਣੇ, ਇਹਦੀ ਮਾਂ ਵੀ ਚੱਕਵੀਂ ਹੈ। ਮੈਂ ਤੈਨੂੰ ਦੱਸਾਂ, ਇਹ ਤਾਂ ਆਪ- ਆਪਾਂ ਫਸ ਗਏ।
ਕੋਈ ਨਾ ਬੇਬੇ, ਮੁੰਡੇ ਨੂੰ ਆ ਜਾਂਦੀ, ਮੈਂ ਉਹਦੇ ਨਾਲ ਕੋਈ ਢੰਗ ਜਿਹੀ ਨਾਲ ਗੱਲ ਕਰੂੰਗੀ, ਉਹ ਸਮਝਾ ਕੇ ਦੇਖ ਲੂ ਇਹਨੂੰ।
ਹੁਣ ਤਾਂ ਬਾਲੀਆਂ ਚਤਰ ਚਲਾਕਾਂ ਆ ਗਈਆਂ। ਹੁਣ ਕਾਹਨੂੰ ਸੱਸਾਂ ਸੁੱਸਾਂ ਨੂੰ ਕਾਹਨੂੰ ਸਿਆਣਦੀਆਂ ਨੇ ਹੈਂ? ਮੈਂ ਤਾਂ ਕਦੇ ਊਂ ਹੀ ਨਹੀਂ ਤੀ ਉੱਕਾ ਹੀ ਨਹੀਂ ਤੀ ਬੋਲੀ, ਜੇ ਆ ਜਾ ਦਿੰਦੇ ਤੇ ਖਾਣ ਪੀਣ ਨੂੰ ਹਜਾ ਖਾ ਲੈਂਦੇ ਤੇ ਤੂੰ ਨਹੀਂ ਤੀ ਮੇਰੇ ਮੂਹਰੇ ਬੋਲੀ। ਇਹ ਤਾਂ ਬਹੁਤ ਚਤਰ ਚਲਾਕ ਆ ਗਈ। ਇਹ ਨਹੀਂ ਆਪਣੇ ਹੁਣ ਬਾਬੇ ਵਾਂਗ ਆਉਂਦੀ, ਇਹ ਤਾਂ ਦੋ ਅੱਖਰਾਂ ਦੀ ਸਿਆਣੂ ਹੈ, ਇਹਦੇ ਤਾਂ ਚਾਰ ਅੱਖਾਂ ਲੱਗ ਗਈਆਂ।
ਮੈਂ ਤਾਂ ਐਂ ਸੀ ਬੇਬੇ ਵੀ ਇਹ ਪੜ੍ਹੀ ਲਿਖੀ ਹੈਗੀ, ਵੀ ਹੌਲੀ ਹੌਲੀ ਮੈਂ ਕੰਮ ਲਾ ਲੂੰਗੀ। ਇਹ ਤਾਂ ਆਪਾਂ ਨੂੰ ਸਿੱਧੀ ਜਵਾਬ ਦਿੰਦੀ ਆ। ਹੁਣ ਦੇਖਦੇ ਆ ਕੀ ਕਰੀਏ।
ਜਾ ਵਗ ਜਾ, ਪੈ ਜਾ, ਕਰ ਲੈ ਆਰਾਮ, ਸਾਰਾ ਦਿਨ ਫਿਰਦੀ ਰਹਿੰਦੀ ਆ ਕੰਮ ਕਰਦੀ।
ਚੰਗਾ।
ਹੈਲੋ, ਹਾਂ ਠੀਕ ਆ ਮੰਮੀ, ਵਧੀਆ ਸਾਰੇ ਠੀਕ ਨੇਗੇ।
ਮੈਨੂੰ ਲੱਗਦਾ ਨਾ ਵੀਰਪਾਲ ਆਪਦੀ ਮਾਂ ਨਾਲ ਗੱਲਾਂ ਕਰਦੀ ਹੈ, ਸੁਣਦੀ ਆ, ਪਤਾ ਨੀ ਕੀ ਕਹਿੰਦੀ।
ਹਾਂ ਨਾ ਵਧੀਆ ਸਾਰੇ। ਹਾਂ, ਜਿਵੇਂ ਮੰਮੀ ਕਿਹਾ ਸੀ ਨਾ ਤੁਸੀਂ, ਮੈਂ ਤਾਂ ਉਵੇਂ ਹੀ ਕੀਤਾ। ਮੈਨੂੰ ਬੋਲਦੀ ਹੈਗੀ ਮੇਰੀ ਸੱਸ, ਕਹਿੰਦੀ ਕੱਪੜੇ ਪ੍ਰੈਸ ਕਰ ਦੇ ਪੁੱਤ, ਤੈਅ ਮਾਰ ਕੇ ਧਰੇ ਪਏ ਨੇ। ਮੈਂ ਆਖਿਆ ਮੈਂ ਤਾਂ ਘੜੀ ਘੰਟਾ ਆਰਾਮ ਕਰ ਲਾਂ ਪਹਿਲਾਂ, ਫੇਰ ਪ੍ਰੈਸ ਕਰੂੰਗੀ, ਸ਼ਾਮ ਨੂੰ ਕਰ ਦੂੰ ਮੈਂ।
ਅੱਛਾ।
ਫਿਰ ਉਹ ਵੱਡੀ ਬੁੱਢੀ ਕਹਿੰਦੀ ਨਾ, ਪੁੱਤ ਮੇਰੇ ਗੋਡੇ ਦੁਖਦੇ ਆ, ਮੇਰੇ ਗੋਡਿਆਂ ਤੇ ਤੇਲ ਮਲ ਦੇ। ਮੈਂ ਆਖਿਆ ਬੇਬੇ ਮੈਂ ਤਾਂ ਕਿਤੇ ਕਿਸੇ ਦੇ ਮਲਿਆ ਨਹੀਂ, ਨਾ ਹੀ ਸਾਡੇ ਕਿਤੇ ਕਿਸੇ ਨੇ ਮਲਾਇਆ ਗਾ। ਫਿਰ ਮੇਰੀ ਸੱਸ ਰਾਣੀ ਆ ਕੇ ਬੋਲਦੀ ਆ, ਪੁੱਤ ਗਿਆਰਾਂ ਵਾਲੀ ਚਾਹ ਦਾ ਟਾਈਮ ਹੋ ਗਿਆ, ਤੇਰੀ ਬੇਬੇ ਤਾਂ ਨਾ ਗਿਆਰਾਂ ਵਾਲੀ ਚਾਹ ਪੀਂਦੀ ਹੁੰਦੀ ਹੈਗੀ। ਮੈਂ ਤਾਂ ਨਾ ਕੋਰਾ ਜਵਾਬ ਦੇਤਾ, ਮੈਂ ਆਖਿਆ ਮੈਂ ਤਾਂ ਚਾਹ ਪੀਂਦੀ ਨਹੀਂ, ਤੁਸੀਂ ਪੀਣੀ ਆਪਦੀ ਬਣਾ ਲਓ, ਮੇਰਾ ਨਾ ਐਵੇਂ ਸਾਰਾ ਦਿਨ ਸਿਰ ਨਾ ਖਾਇਆ ਕਰੋ।
ਚੰਗਾ ਪੁੱਤ, ਜਿਵੇਂ ਮੈਂ ਕਹਿੰਦੀ ਹਾਂ ਤੈਨੂੰ ਨਾ ਉਵੇਂ ਚੱਲ। ਜਦੋਂ ਅਵਤਾਰ ਆ ਜਾਂਦਾ ਉਦੋਂ ਤੋਂ ਤੂੰ ਚੰਗੀ ਬਣ ਕੇ ਰਿਹਾ ਕਰ, ਪਿੱਛੋਂ ਨਾ ਤੂੰ ਆਪਦੀ ਮਰਜ਼ੀ ਕਰਿਆ ਕਰ।
ਠੀਕ ਆ ਮੰਮੀ, ਵਧੀਆ ਹੋ ਗਿਆ ਤੁਸੀਂ ਮੈਨੂੰ ਇਹ ਅਕਲ ਦੇਤੀ, ਨਹੀਂ ਤਾਂ ਮੈਨੂੰ ਇਹ ਨਾ ਨੌਕਰਾਣੀ ਬਣਾ ਕੇ ਰੱਖਦੇ।
ਐਂ ਕਿਵੇਂ ਨੌਕਰਾਣੀ ਲਾ ਲੈਣਗੇ ਤੈਨੂੰ? ਮੈਨੂੰ ਇੱਕ ਗੱਲ ਦੱਸ ਹੋਰ ਸੱਚ, ਇਹ ਅਵਤਾਰ ਤਨਖਾਹ ਕਿਹਨੂੰ ਫੜਾਉਂਦਾ ਹੈਗਾ?
ਤਨਖਾਹ? ਤਨਖਾਹ ਮੈਂ ਤਾਂ ਮੰਮੀ ਕਦੇ ਪੁੱਛਿਆ ਨਹੀਂ, ਮੈਨੂੰ ਲੱਗਦਾ ਮੇਰੀ ਮੰਮੀ ਨੂੰ ਹੀ ਫੜਾਉਂਦੇ ਨੇ।
ਨਾਲੇ ਪੁੱਤ ਤੂੰ ਅਵਤਾਰ ਨੂੰ ਕਹਿ ਵੀ ਪਹਿਲਾਂ ਤਾਂ ਤੂੰ ਕੁਮਾਰਾ ਤੀਗਾ, ਪਹਿਲਾਂ ਤਾਂ ਆਪਦੀ ਤਨਖਾਹ ਆਪਦੀ ਮਾਂ ਨੂੰ ਫੜਾ ਦਿੰਦਾ ਤੀਗਾ, ਵੀ ਹੁਣ ਤਾਂ ਤੂੰ ਮੈਨੂੰ ਫੜਾ ਤਨਖਾਹ।
ਠੀਕ ਆ ਮੰਮੀ, ਹਾਂ ਮੈਂ ਕਹੂੰਗੀ ਅਵਤਾਰ ਨੂੰ। ਚੱਲ ਮੰਮੀ ਮੈਂ ਤਾਂ ਦੋ ਘੰਟੇ ਰੈਸਟ ਕਰਦੀ ਆਂ, ਆਰਾਮ ਕਰਦੀ ਆਂ, ਪੈਣੀ ਆਂਗੀ।
ਚੱਲ ਚੰਗਾ ਪੁੱਤ, ਸੌਂ ਜਾ।
ਚੰਗਾ। ਭਾਈ ਜੀ।
ਲੈ ਬੇਬੇ ਦੀਆਂ ਗੱਲਾਂ ਜਮਾਂ ਸੱਚੀਆਂ ਨੇਗੀਆਂ। ਇਹ ਤਾਂ ਆਪਦੀ ਮਾਂ ਦੀ ਮਗਰ ਲੱਗ ਰਹੀ ਹੈ। ਇਹਦੀ ਮਾਂ ਤਾਂ ਨਾ ਸਾਡਾ ਘਰ ਪੱਟੂਗੀ।
ਵੀਰਪਾਲ, ਵੀਰਪਾਲ, ਜਾਂ ਪਾਣੀ ਲੈ ਕੇ ਆ ਯਾਰ।
ਹਾਂਜੀ। ਆ ਗਏ ਤੁਸੀਂ?
ਹਾਂ, ਆ ਗਿਆ।
ਲਿਆਉਣੀ ਹੈ ਜੀ ਪਾਣੀ, ਬਹਿ ਜਾਓ। ਆ ਲਓ ਜੀ ਪਾਣੀ। ਮੈਂ ਤੁਹਾਨੂੰ ਇੱਕ ਗੱਲ ਪੁੱਛਾਂ ਜੀ?
ਪੁੱਛ, ਕੀ ਪੁੱਛਣਾ ਸੀ?
ਤੁਸੀਂ ਆਪਦੀ ਤਨਖਾਹ ਮੰਮੀ ਨੂੰ ਫੜਾਉਣੇ ਹੋ ਕਿ ਆਪਦੇ ਕੋਲੇ ਰੱਖਦੇ ਹੋ ਜੀ?
ਤੂੰ ਕਿਉਂ ਪੁੱਛਦੀ ਐ? ਤੈਨੂੰ ਕੀ ਲੋੜ ਪੈ ਗਈ ਪੁੱਛਣ ਦੀ?
ਮੈਂ ਤਾਂ ਵੈਸੇ ਹੀ ਪੁੱਛ ਲਿਆ, ਤੁਸੀਂ ਦੱਸੋ ਤਾਂ ਸਹੀ।
ਮੰਮੀ ਨੂੰ ਫੜਾਉਣਾ ਹੁੰਦਾ, ਵੱਡੀ ਆ ਉਹ ਸਾਰਿਆਂ ਨੂੰ ਘਰੇ, ਮੇਰਾ ਹੱਕ ਵੀ ਉਸੇ ਨੂੰ ਫੜਾਉਣ ਦਾ ਹੈਗਾ।
ਗੱਲ ਤਾਂ ਤੁਹਾਡੀ ਠੀਕ ਹੈ, ਕਬੀਲਦਾਰੀ ਦੇ ਮੂਹਰੇ ਤਾਂ ਤੁਸੀਂ ਹੋ। ਜਾਂ ਤਾਂ ਤੁਸੀਂ ਤਨਖਾਹ ਆਪ ਰੱਖਿਆ ਕਰੋ ਜਾਂ ਮੈਨੂੰ ਫੜਾ ਦਿਆ ਕਰੋ, ਮੈਂ ਸਾਂਭ ਲਿਆ ਕਰੂੰਗੀ। ਵਿਆਹ ਤੋਂ ਬਾਅਦ ਹਰ ਕੋਈ ਤਨਖਾਹ ਆਪਦੇ ਘਰ ਵਾਲੀ ਨੂੰ ਫੜਾਉਂਦਾ ਹੈ।
ਕੋਈ ਨਹੀਂ, ਤੇਰੇ ਤੇ ਮੰਮੀ 'ਚ ਕੀ ਫਰਕ ਹੈ? ਮੈਂ ਤੈਨੂੰ ਫੜਾ ਦਿਆ ਕਰੂੰਗਾ।
ਮੈਂ ਤਾਂ ਤਾਂ ਕਹਿੰਦੀ ਸੀ ਵੀ ਮੰਮੀ ਅਨਪੜ੍ਹ ਨੇਗੇ, ਉਹਨਾਂ ਨੂੰ ਇੰਨੇ ਹਿਸਾਬ ਕਿਤਾਬ ਬਾਰੇ ਪਤਾ ਨਹੀਂ, ਹਿਸਾਬ ਕਿਤਾਬ ਮੈਂ ਰੱਖ ਲਿਆ ਕਰੂੰ। ਚੱਲ।
ਚੱਲ ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲਿਓ।
ਜੇ ਨਾਲੇ ਮੰਮੀ ਨੂੰ ਪੈਸਿਆਂ ਦੀ ਲੋੜ ਹੋਇਆ ਕਰੂਗੀ, ਮੈਂ ਦੇ ਦਿਆ ਕਰੂੰਗੀ।
ਠੀਕ ਹੈ ਫਿਰ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ ਹੈ ਜੀ ਤੁਹਾਡੇ ਖਾਤਰ।
ਆ ਗਏ ਪੁੱਤ?
ਹਾਂ ਮੰਮੀ, ਆ ਗਏ।
ਮੈਂ ਤਾਂ ਗੱਲ ਜੀ ਕਰਨੀ ਸੀ ਪੁੱਤ ਤੇਰੇ ਨਾਲ।
ਕੀ ਗੱਲ ਕਰਨੀ ਸੀ? ਬਹਿ ਜਾਓ ਮੰਮੀ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਤੇਰੀ ਤਨਖਾਹ ਜੀ ਆ ਗਈ?
ਹਾਂ ਮੰਮੀ, ਤਨਖਾਹ ਤਾਂ ਆ ਗਈ।
ਪੁੱਤ, ਉਹਦਾ ਮਨੂ ਦਾ ਫੋਨ ਆਇਆ ਸੀਗਾ, ਉਹਨੇ ਕਾਲਜ ਦੀ ਨਾ ਫੀਸ ਭਰਨੀ ਹੈਗੀ। ਉਹ ਕਹਿੰਦਾ ਸੀ, ਕਹਿੰਦਾ ਮੇਰੇ ਖਾਤੇ 'ਚ ਨਾ ਪੈਸੇ ਪਾ ਦੇਣਗੇ ਬਾਈ ਜੀ।
ਕੋਈ ਨਾ ਮੰਮੀ, ਮੈਂ ਹੁਣੀ ਪਾ ਦੇਣਾ ਉਹਦੇ ਖਾਤੇ 'ਚ ਪੈਸੇ।
ਪੁੱਤ, ਕਿੰਨੀ ਫੀਸ ਬਣਦੀ ਆ ਨਾ, ਦੋ ਚਾਰ ਹਜ਼ਾਰ ਨਾ ਉੱਤੇ ਪਾ ਦੀ। ਉੱਥੇ ਕਿਹੜਾ ਕੁਛ ਖਾਣ ਪੀਣ ਨੂੰ ਚੰਗਾ ਹੈਗਾ ਗਾ? ਕੋਈ ਵਧੀਆ ਜਿਹਾ ਹੋਟਲ 'ਚ ਬਹਿ ਕੇ ਖਾ ਪੀ ਲਿਆ ਕਰੂਗਾ।
ਕਿਉਂ ਜੀ, ਤੁਸੀਂ ਕਿਉਂ ਮੰਨੂ ਨੂੰ ਪੈਸੇ ਪਾਉਨੇ ਹੋ? ਠੇਕਾ ਤਾਂ ਮੰਮੀ ਕੋਲ ਹੀ ਹੁੰਦਾ ਸਾਰਾ। ਮੰਮੀ ਠੇਕੇ ਵਾਲੇ ਪੈਸਿਆਂ 'ਚੋਂ ਮੰਨੂ ਨੂੰ ਪੈਸੇ ਦੇ ਦਿਆ ਕਰੇ, ਨਾਲੇ ਆਪਣੀ ਵੀ ਕਬੀਲਦਾਰੀ ਹੈਗੀ ਅੱਗੇ।
ਗੱਲ ਤਾਂ ਤੂੰ ਸਹੀ ਕਹਿਣੀ ਹੈਗੀ। ਚੱਲ ਕੋਈ ਨਹੀਂ, ਮੈਂ ਕਰ ਦਾਂਗਾ ਮੰਮੀ ਨਾਲ ਗੱਲ।
ਫਿਰ ਆਪਾਂ ਵੀ ਵਿਆਹੇ ਬਰੇ ਹੈਗੇ, ਆਪਣੀਆਂ ਵੀ ਹੋਰ ਲੋੜਾਂ ਹੈਗੀਆਂ ਨੇ।
ਚੱਲ ਕੋਈ ਨਹੀਂ, ਮੈਂ ਮੰਮੀ ਨਾਲ ਹੁਣੀ ਗੱਲ ਕਰਦਾ ਜਾ ਕੇ।
ਜਾਂ ਕਰ ਲਓ।
ਮੰਮੀ।
ਹਾਂ ਪੁੱਤ।
ਐਤਕੀ ਤਾਂ ਮੈਂ ਪਾ ਦੇਣਾ ਮੈਨੂੰ ਨੂੰ ਪੈਸੇ।
ਅੱਛਾ।
ਗਾਹਾਂ ਤੋਂ ਮੈਨੂੰ ਮੈਂ ਕਹਦੀ ਤੂੰ ਉਰੇ ਆਇਆ ਕਰੂ, ਉਦੋਂ ਹੀ ਲੈ ਜਾ ਕਰੂਗਾ, ਨਾਲੇ ਠੇਕੇ ਵਾਲਿਆਂ ਚੋਂ ਲੈ ਜਾ ਕਰੂ। ਸਾਡੀ ਵੀ ਹੁਣ ਕਬੀਲਦਾਰੀ ਹੈਗੀ।
ਠੀਕ ਆ ਪੁੱਤ, ਸਾਰਾ ਕੁਝ ਤੁਹਾਡੀ ਆ, ਕਿਵੇਂ ਮਰਜ਼ੀ ਕਰ ਲਓ।
ਮੰਮੀ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਹੁਣ ਮੇਰੇ ਵੀ ਖਾਤੇ ਪਹਿਲਾਂ ਨਾਲੋਂ ਵੱਧ ਗਏ।
ਲੈ ਵੀਰਪਾਲ ਦੀ ਮਾਂ ਨੇ ਨਾ ਵੀਰਪਾਲ ਨੂੰ ਸਿਖਾਤਾ, ਉਹਨੇ ਇਹਨੂੰ ਪੜ੍ਹਾਤਾ ਵੀ ਤਨਖਾਹ ਨਾ ਘਰੇ ਨਾ ਦੇ।
ਉਹ ਤਾਂ ਨਾ ਘਰ ਦਾ ਸਮਾਨ ਜਿਹਾ ਸਾਰਾ ਮੁੱਕਿਆ ਪਿਆਗਾ। ਆਹ ਲੈ ਪਰਚੀ ਤੇ ਸਾਰਾ ਕੁਝ ਲਿਖਿਆ ਹੋਇਆ, ਆਉਂਦਾ ਹੋਇਆ ਲੈ ਆਈ।
ਕੋਈ ਨਹੀਂ ਮੰਮੀ, ਲੈ ਆਉਂਗਾ।
ਹੁਣ ਆਹ ਇੰਨਾ ਸਮਾਨ ਘਰ ਦਾ ਤੁਸੀਂ ਆਪਦੀ ਤਨਖਾਹ ਚੋਂ ਲਿਆਉਂਗੇ ਜੀ? ਪਹਿਲਾਂ ਪੰਦਰਾਂ ਹਜ਼ਾਰ ਮੰਨੂ ਨੂੰ ਭਰਿਆਗਾ ਤੇ ਮੇਰੇ ਖਾਤਰ ਕੀ ਬਚਾਇਆਗਾ ਫਿਰ? ਮੇਰੀਆਂ ਵੀ ਲੋੜਾਂ ਨੇ, ਮੈਂ ਵੀ ਕੁਝ ਲੈਣਾ ਹੁੰਦਾ ਹੈ। ਮੰਮੀ, ਆਪਣੀ ਜ਼ਮੀਨ ਦਾ ਇੰਨਾ ਠੇਕਾ ਆਉਂਦਾ ਹੈਗਾ, ਉਹ ਕਿੱਧਰ ਜਾਂਦਾ ਹੈਗਾ? ਉਹ ਚੋਂ ਲਿਆਇਆ ਕਰੋ ਸਾਰਾ ਸਮਾਨ।
ਐ ਤਾਂ ਮੰਮੀ ਮੈਂ ਲਿਆਉਣਾਗਾ। ਅੱਗੇ ਤੋਂ ਨਾ ਸਾਰਾ ਖਰਚਾ ਆਪਾਂ ਠੇਕੇ ਵਾਲੇ ਪੈਸੇ ਤੋਂ ਚਲਾਇਆ ਕਰਾਂਗੇ, ਉਹ ਚੋਂ ਪੈਸੇ ਰੱਖ ਲਿਆ ਕਰਾਂਗੇ, ਮੰਨੂ ਦੀ ਫੀਸ ਦੇ ਪੈਸੇ ਤੇ ਘਰ ਦਾ ਚੁੱਲ੍ਹੇ ਦਾ ਸਮਾਨ। ਲਿਆ ਵੀਰਪਾਲ, ਫੜਾ ਪਰਚੀ।
ਆ ਲਓ ਜੀ।
ਲੈ ਮਨੂ ਦਾ ਫੋਨ ਆ। ਹੈਲੋ,
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਠੀਕ ਆ?
ਕਿਵੇਂ ਮੰਮੀ? ਹਾਂ ਮੰਮੀ, ਠੀਕ ਆ, ਵਧੀਆ। ਤੁਸੀਂ ਦੱਸੋ ਕਿਵੇਂ ਹੋ?
ਵਧੀਆ ਪੁੱਤ, ਠੀਕ ਠਾਕ। ਹੋਰ ਵਧੀਆ ਚੱਲਦਾ ਤੇਰੀ ਪੜ੍ਹਾਈ?
ਵਧੀਆ ਚੱਲਦੀ ਮੰਮੀ। ਤੂੰ ਢਿੱਲਾ ਜਿਹਾ ਕਿਉਂ ਬੋਲਦੀ ਆ ਮੰਮੀ?
ਬਸ ਊਂ ਹੀ ਪੁੱਤ, ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਦੇ ਦੋ ਕੁ ਦਿਨ ਤੂੰ ਆ ਜਾਂਦਾ, ਮਿਲ ਜਾਂਦਾ ਕੇ।
ਕਿਵੇਂ, ਕੀ ਹੋ ਗਿਆ? ਆ ਤਾਂ ਮੈਂ ਜਾਊਂਗਾ, ਗੱਲ ਕੀ ਹੋ ਗਈ?
ਨਾ ਗੱਲ ਤਾਂ ਕੋਈ ਨਹੀਂ ਪੁੱਤ, ਤੂੰ ਆ ਜਾਂਦਾ ਮਿਲ ਜਾਂਦਾ, ਚੱਲ ਉਰੇ ਆ ਕੇ ਆਪਾਂ ਗੱਲਬਾਤ ਕਰ ਲਾਂਦੇ।
ਚੱਲ ਕੋਈ ਨਹੀਂ ਮੰਮੀ, ਫਿਰ ਮੈਂ ਕੱਲ੍ਹ ਨੂੰ ਆ ਜਾਂਦਾ ਗਾ।
ਚੱਲ ਠੀਕ ਆ ਪੁੱਤ, ਆ ਜੀ ਚੰਗਾ।
ਹਾਂ ਠੀਕ ਆ।
ਠੀਕ ਆ ਪੁੱਤ। ਆ ਜਾ ਬੇਬੇ, ਬਹਿ ਜਾ।
ਆ ਗਈ।
ਕਿੱਧਰ ਭੱਗ ਗਈ ਸੀ ਤੂੰ?
ਮੈਂ ਨਹਾਉਣ ਲੱਗ ਗਈ ਸੀ। ਹੌਲੀ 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 ਨਹਾਤੀ ਫਿਰ।
ਅੱਛਾ, ਮੈਂ ਦੇਖੀ ਜਾਵਾਂ, ਮੈਂ ਕਿਹਾ ਪਤਾ ਨਹੀਂ ਕਿੱਧਰ ਭੱਗ ਗਈ। ਹੋਰ ਟਾਈਮ ਤਾਂ ਫਿਰ ਲੱਗੇ ਜਾਂਦਾ।
ਉਹ ਅਵਤਾਰ ਵਗ ਗਿਆ?
ਹਾਂ, ਉਹ ਤਾਂ ਭੱਗ ਗਿਆ ਬੇਬੇ।
ਅੱਛਾ, ਤੇ ਰੋਟੀ ਰੂਟੀ ਖਾ ਗਏ ਤੀ?
ਹਾਂ। ਹਾਂ, ਆ ਠੀਕ ਜੇ ਹੋ ਕੇ ਬਹਿ ਜਾਓ ਤਾਂ।
ਚੱਲ ਬੈਣੀ ਆ।
ਆ ਮਨੂ ਦਾ ਫੋਨ ਆਇਆ ਸੀ ਹੁਣੀ।
ਹਾਂ,
ਮਨੂ ਮੈਨੂੰ ਲੱਗਦਾ ਸਵੇਰੇ ਆਊਗਾ, ਕਹਿੰਦਾ ਮੈਂ ਕੱਲ ਨੂੰ ਆ ਜਾਊਂਗਾ।
ਅੱਛਾ,
ਹੋਰ ਮੈਂ ਕਿਹਾ ਆ ਜਾ, ਦੋ ਦਿਨ ਮਿਲ ਜਾ ਕੇ।
ਆ ਛੁੱਟੀ ਆ ਗਈ ਬਾਰਾਂ ਐਤਵਾਰ ਦੀ।
ਹਾਂ, ਸਵੇਰੇ ਆਊਗਾ।
ਚਲ ਚਲ ਠੀਕ ਹੈ।
ਚੱਲ ਵਧੀਆ ਹੋਇਆ ਨਾ ਆਇਆ ਈ, ਗਰਮੀ ਵਾਲੀ ਆ।
ਹੋਰ ਗਰਮੀ ਵਾਲੀ ਤੀ, ਮੈਂ ਕਿਹਾ ਕਿੱਥੇ ਕਹੂੰਗੀ।
ਹੋਰ
ਚੱਲ ਉੱਥੇ ਮੈਂ ਪੀੜ੍ਹੀ ਲੈ ਲਈ, ਉੱਥੇ ਕੱਪੜੇ ਲਾ ਕੇ ਧਰਤੇ ਨਹਾ ਲਈ।
ਚੱਲ ਵਧੀਆ ਹੋਇਆ, ਕੱਪੜੇ ਤਾਂ ਮੈਂ ਧੋ ਦੂੰਗੀ। ਚੱਲ
ਕੋਈ ਨਹੀਂ, ਲਾਹੇ ਹੀ ਮੈਂ ਤਾਂ ਉੱਥੇ ਤਾਂ ਪਏ ਨੇ ਬਾਥਰੂਮ 'ਚ।
ਇੱਕ ਗੱਲ ਹੋਰ ਦੱਸ ਬੇਬੇ, ਮੈਂ ਨਾ ਅੱਜ ਸੌਦਾ ਮੰਗਾਇਆ ਸੀਗਾ, ਉਹ 'ਚ ਮੈਂ ਤੈਨੂੰ ਨਾ ਮੁਰੱਬਾ ਲਿਖਤਾ, ਫਿਰ ਤੂੰ ਖਾ ਲੇਂਗੀ?
ਹੂੰ ਹੂੰ ਖਾ ਲੂੰ, ਧੋ ਕੇ ਖਾ ਲਿਆ ਕਰੂੰ।
ਨਾਲੇ ਬਦਾਮ ਮੰਗਾਤੀ, ਨਾਲੇ ਦਾਖਾਂ ਮੰਗਾਤੀਆਂ, ਮੈਂ ਕਿਹਾ ਤੈਨੂੰ ਦੇ ਦਿਆ ਕਰਾਂਗੀ।
ਆ ਦਾਖਾਂ ਗਰਮ ਨਹੀਂ ਹੁੰਦੀਆਂ।
ਨਹੀਂ, ਭਿਉਂ ਕੇ ਖਾ ਲਿਆ ਕਰੀ, ਉਹ ਠੰਡੀਆਂ ਹੁੰਦੀਆਂ ਨੇਗੀਆਂ। ਨਾਲ ਸਾਰਾ ਸੌਦਾ ਮੁੱਕਿਆ ਪਿਆ ਸੀਗਾ, ਫਿਰ ਮੈਂ ਮੰਗਾ ਲਿਆ ਅੱਜ, ਕਹਿੰਦਾ ਆਉਂਦਾ ਹੋਇਆ ਲੈ ਆਉਂਗਾ।
ਚੱਲ ਚੰਗਾ, ਠੀਕ ਹੈ।
ਲੈ ਬੇਬੇ, ਤੂੰ ਉਰੇ ਪੈ ਜਾ, ਮੈਂ ਲੋਬੀ 'ਚ ਪੈਣੀ ਹੈਗੀ, ਉੱਧਰ ਨਾ ਬਿੜਕ ਜੀ ਰਹੂਗੀ, ਨਾਲ ਤਾਂ ਫਿਰ ਕੋਈ ਕਿਸੇ ਦਾ ਪਤਾ ਜਿਹਾ ਨਹੀਂ ਲੱਗਦਾ।
ਹੂੰ
ਠੀਕ ਜੀ ਹੋ ਕੇ ਪੈ ਜਾ।
ਚੰਗਾ।
ਵਾਹਿਗੁਰੂ।
ਆ ਗਏ ਪੁੱਤ?
ਹਾਂ ਮੰਮੀ, ਸਾਰਾ ਸਮਾਨ ਨਾ ਗੱਡੀ 'ਚ ਪਿਆ ਹੈ। ਅੱਜ ਗੱਡੀ ਲੈ ਗਿਆ ਸੀ ਮੈਂ ਤੇ ਸਮਾਨ ਕੱਢ ਲਿਆ ਸਾਰਾ।
ਅੱਛਾ। ਨਾ ਕੋਈ ਨਾ ਪੁੱਤ, ਕੱਢ ਲਿਆਵਾਂਗੇ।
ਆ ਲਓ ਜੀ ਪਾਣੀ।
ਵੀਰਪਾਲ, ਚਾਹ ਬਣਾ ਲਾ ਯਾਰ, ਨਾਲੇ ਉਰੇ ਆ, ਮਾੜਾ ਜਿਹਾ ਕੰਮ ਹੈ।
ਹਾਂਜੀ, ਆਉਣੀ ਆ। ਕੀ ਹੈ ਜੀ?
ਆ ਲੈ ਮੇਰੀ ਤਨਖਾਹ ਤੇ ਸਾਂਭ ਲੈ।
ਆਹ ਗੱਲ ਕਰਕੇ ਤਾਂ ਨਾ ਮੰਮੀ ਨੇ ਰੰਗ ਹੀ ਲਾਤੇ। ਚੱਲ ਪੈਸੇ ਮੈਂ ਆਪਦੇ ਪਰਸ 'ਚ ਸਾਂ।
ਪੁੱਤ, ਤਨਖਾਹ ਤਾਂ ਤੂੰ ਇਹਨੂੰ ਫੜਾਉਣ ਲੱਗ ਗਿਆ, ਇਹ ਨਵੀਂ ਨਵੀਂ ਆਈ ਆ, ਆਪਣੀ ਕਬੀਲਦਾਰੀ ਦਾ ਇਹਨੂੰ ਕੀ ਪਤਾ ਗਾ।
ਮੰਮੀ, ਜੇ ਇਹਨੂੰ ਆਪਾਂ ਕਬੀਲਦਾਰੀ 'ਚ ਪਾਵਾਂਗੇ, ਇਹਨੂੰ ਫੇਰ ਹੀ ਪਤਾ ਲੱਗੂ, ਨਾਲੇ ਪੜ੍ਹੀ ਲਿਖੀ ਹੈਗੀ, ਪੂਰਾ ਹਿਸਾਬ ਕਿਤਾਬ ਰੱਖ ਲਿਆ ਕਰੂਗੀ। ਤੂੰ ਇਹਨਾਂ ਗੱਲਾਂ ਦੀ ਟੈਨਸ਼ਨ ਨਾ ਲੈ। ਵੀਰਪਾਲ, ਮਾਨਸਾ ਜਾਣਾ ਮੈਂ।
ਮੀਂਹ ਵਾਲਾ ਮੌਸਮ ਹੋਇਆ ਪਿਆ ਜੀ, ਛੇਤੀ ਆ ਜਿਓ।
ਕੋਈ ਨਹੀਂ, ਆ ਜਾਊਂਗਾ।
ਹੁਣ ਤੂੰ ਤਾਂ ਕੱਲ ਦੀ ਕਹੀਆਂ ਦਿੱਤੀ, ਮਨੂ ਆਊਗਾ ਮਨੂ, ਮਨੂ ਹਜੇ ਤੱਕ ਨਹੀਂ ਆਇਆ ਹੈਗਾ।
ਬੇਬੇ, ਸਵੇਰੇ ਉਹਨੇ ਮੈਨੂੰ ਫੋਨ ਕਰਿਆ ਸੀ, ਘੰਟਾ ਸਾਰਾ ਹੋ ਗਿਆ ਉਹਨੂੰ ਤੁਰੇ ਨੂੰ, ਆਉਣ ਵਾਲੀ ਹੋਊਗਾ ਮਨੂ ਤਾਂ।
ਹੈਂ? ਅੱਛਾ।
ਹਾਂ, ਲੈ ਆ ਆ ਗਿਆ ਮਨੂ ਤਾਂ।
ਫੋਨ ਤਾਂ ਕੱਲ ਦਾ ਕਰੀ ਜਾਂਦਾ, ਆਇਆ ਹੁਣ।
ਸਤਿ ਸ੍ਰੀ ਅਕਾਲ ਪੁੱਤ। ਬਾਈ ਪੁੱਤ, ਮੈਂ ਪਾਣੀ ਲਿਆਉਣੀ ਆ।
ਠੀਕ ਠਾਕ ਆ?
ਹਾਂ ਬੇਬੇ, ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ, ਠੀਕ ਆਂਗੇ। ਪੜ੍ਹਾਈ ਕਿਵੇਂ ਚੱਲਦੀ ਹੈ ਤੇਰੀ?
ਪੜ੍ਹਾਈ ਵਧੀਆ ਚੱਲੀ ਜਾਂਦੀ ਆ ਬੇਬੇ ਬਸ।
ਅੱਛਾ, ਆ ਕੱਪੜੇ ਕੁਪੜੇ ਲੈ ਕੇ ਨਹੀਂ ਆਇਆ ਨਾ ਕਿਤਾਬਾਂ ਕਤੂਬਾਂ ਲੈ ਕੇ ਆਇਆ ਕੁਛ?
ਉਹ ਬਸ ਮਹਾ ਫਿਰ ਹੁਣ ਕਿਹੜਾ ਬਾਹਲਾ ਦਿਨ ਲਾਉਣਾ, ਕੱਲ੍ਹ ਨੂੰ ਹੱਥ ਨੇ ਵਗ ਜਾਊਂਗਾ।
ਅੱਛਾ।
ਬਸ ਮਹਾ ਇੰਨਾ।
ਉਹ ਧੋ ਦਿੰਦੇ, ਪ੍ਰੈਸ ਕਰ ਦਿੰਦੇ।
ਉਹ ਪਏ ਸੀ ਐਤਕੀ। ਕਿਵੇਂ ਸੱਦ ਲਿਆ ਮੈਨੂੰ, ਕੀ ਹੋ ਗਿਆ ਸੀ?
ਮੈਂ ਤਾਂ ਪੁੱਤ ਐਂ ਫੋਨ ਕਰਿਆ ਸੀ ਤੈਨੂੰ, ਮੈਂ ਵੀਰਪਾਲ ਨਾਲ ਗੱਲਾਂ ਕਰਦੀ ਸੁਣੀ ਸੀ ਆਪਦੀ ਮਾਂ ਨਾਲ।
ਅੱਛਾ।
ਵੀਰਪਾਲ ਦੀ ਮਾਂ ਨਾ ਉਂਗਲਾਂ ਲਾਈ ਜਾਂਦੀ ਸੀ ਵੀਰਪਾਲ ਦੀ।
ਅੱਛਾ।
ਵੀ ਕਿਹੜੀ ਨਾ ਤਨਖਾਹ ਗਈ ਵੀ ਉਹ ਘਰੇ ਨਾ ਵਰਤਣ ਦਿਆ ਕਰ, ਵੀ ਉਹ ਸਾਰੀ ਤਨਖਾਹ ਤੂੰ ਆਪਦੇ ਕੋਲੇ ਰੱਖਿਆ ਕਰ।
ਹੂੰ। ਅੱਛਾ।
ਤੇ ਉਹਨੇ ਸਾਰੀਆਂ ਉਂਗਲਾਂ ਤੇਰੇ ਬਾਈ ਤੇ ਲਾਤੀਆਂ। ਉਹ ਮੈਨੂੰ ਕਹਿੰਦਾ ਆਪਦੇ ਠੇਕੇ 'ਚੋਂ ਵਰਤਿਆ ਕਰੂ, ਠੇਕੇ 'ਚੋਂ ਆਪਦੀ ਫੀਸ ਫੂਸ ਕਰਿਆ ਕਰੋ, ਸਾਰਾ ਖਰਚਾ ਆਪਦਾ ਘਰੋਂ ਚਲਾਇਆ ਕਰੋ।
ਹਾਂ, ਮੈਂ ਤਾਂ ਐਂ ਗੱਲਾਂ ਕਰਨ ਦੀ ਮਾਰੀ ਨੇ ਤੈਨੂੰ ਬੁਲਾਇਆ ਸੀਗਾ।
ਮੈਂ ਤਾਂ ਕੰਨੀ ਸੁਣੀ ਦੀ ਗੱਲ।
ਮੈਂ ਆਪਦੇ ਕੰਨੀ ਸੁਣੀ ਆ ਬੇਬੇ, ਉਹ ਫਿਰ ਮੈਨੂੰ ਕਹਿ ਕੇ ਵੀ ਗਿਆ।
ਅੱਛਾ।
ਬਾਹਰ ਬੈਠੀ ਸੀਗੀ, ਕਹਿੰਦਾ ਮੰਮੀ ਹੁਣ ਤਾਂ ਮੈਂ ਫੀਸ ਭਰਤਾ ਨਾ, ਵੀ ਅਗਲੀ ਵਾਰ ਫੀਸ ਵੀ ਤੁਹਾਨੂੰ ਆਪ ਭਰਨੀ ਪਊਗੀ ਠੇਕੇ 'ਚੋਂ।
ਹੈਂ, ਅੱਛਾ।
ਹਾਂ, ਫਿਰ ਕਿੱਦੇ ਮੈਂ ਪਰਚੀ ਸੌਦੇ ਨੂੰ ਫੜਾਈ ਆ, ਉਹਦੇ ਵੀ ਕਹਿੰਦਾ ਕਹਿੰਦਾ ਅੱਜ ਸੌਦਾ ਲਿਆ ਤਾ ਨਾ ਗਾ ਮੰਮੀ, ਠੇਕੇ ਵਾਲਾ ਵੀ ਵਰਤਿਆ ਕਰੋ ਆਪਾਂ, ਕਹਿੰਦਾ ਨਾਲ ਤਾਂ ਖਰਚਾ ਵੀ ਠੇਕੇ 'ਚੋਂ ਚਲਾਇਆ ਕਰੋ,
ਅੱਛਾ।
ਹੂੰ।
ਨਾਲ ਤੇਰੀ ਫੀਸ ਉਹ 'ਚੋਂ ਭਰਨੀ ਹੈਗੀ।
ਅੱਛਾ।
ਹਾਂ, ਕੱਲ੍ਹ ਨਾਲੇ ਤਨਖਾਹ ਲਿਆਇਆ ਸੀਗਾ, ਉਹ ਸਾਰੀ ਵੀਰਪਾਲ ਨੂੰ ਫੜਾਈ।
ਹੂੰ। ਚੱਲ ਕੋਈ ਨਹੀਂ, ਮੈਂ ਕਰੂੰ ਅਵਤਾਰ ਨਾਲ ਗੱਲ।
ਅੱਗੇ ਪੁੱਤ ਮੈਨੂੰ ਫੜਾਉਂਦਾ ਹੁੰਦਾ, ਹੁਣ ਉਹਨਾਂ ਦੀਆਂ ਉਂਗਲਾਂ ਤੇ ਚੜਿਆ ਹੋਇਆ, ਉਹਦੀ ਸੱਸ ਦੀਆਂ ਉਂਗਲਾਂ ਤੇ ਚੜ ਗਿਆ।
ਹੂੰ ਹੂੰ। ਚੱਲ ਕੋਈ ਨਹੀਂ ਮੰਮੀ, ਮੈਂ ਕਰ ਲੂੰ ਅਵਤਾਰ ਬਾਈ ਨਾਲ ਗੱਲ।
ਨਾ ਪੁੱਤ, ਤੂੰ ਨਾ ਗੱਲ ਕਰੀ, ਭਾਈਆਂ 'ਚ ਨਾ ਫਰਕ ਪੈ ਜਾਂਦਾ ਗਾ।
ਚੱਲ ਠੀਕ ਆ ਮੰਮੀ, ਜਿਵੇਂ ਤੂੰ ਕਹਿਣੀ ਹੈਗੀ। ਆਪਾਂ ਵੀ ਅੰਦਰ ਹੋ ਜਾਈਏ, ਕਣੀਆਂ ਜਿਹੀਆਂ ਆ ਗਈਆਂ, ਮੀਂਹ ਪੈਣ ਲੱਗ ਗਿਆ।
ਹੋਰ ਮੀਂਹ ਪੈਣ ਲੱਗ ਗਿਆ। ਆਏ ਬੇਬੇ, ਚੱਲ ਮੈਂ ਆਹ ਮੰਜਾ ਚੱਕ ਕੇ ਲਿਆਉਂਦੀ, ਤੁਸੀਂ ਚੱਲੋ ਅੰਦਰ।
ਆਇਆ ਬੇਬੇ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਆ ਗਿਆ ਮੈਨੂੰ?
ਹਾਂ ਭਾਬੀ, ਆ ਗਿਆ।
ਅੱਛਾ, ਕਦੋਂ ਕੁ ਆਇਆ ਸੀ?
ਮੈਂ ਬਾਰਾਂ ਕੁ ਵਜੇ ਆ ਗਿਆ ਸੀ ਬਸ, ਉਹ ਤੁਸੀਂ ਸੁੱਤੇ ਪਏ ਸੀਗੇ।
ਅੱਛਾ ਅੱਛਾ।
ਅਤੇ ਉਹ ਮੈਂ ਤਾਂ ਐਂ ਕਹਿੰਦਾ ਸੀ, ਭੁੱਖ ਹੀ ਲੱਗੀ ਵੀ ਆ ਮੈਨੂੰ, ਕੁਛ ਖਾਣ ਨੂੰ ਬਣਾ ਦਿਓ।
ਮੈਗੀ ਬਣਾ ਲਾ? ਨਾ, ਮੈਂ ਖਾ ਲੂੰ।
ਹਾਂ, ਮੈਗੀ ਬਣਾ ਲਓ ਚਲੋ।
ਚੱਲ ਬਣਾ ਦਨੀ ਆ।
ਭਾਬੀ ਦਾ ਬਾਕੀ ਭਾਬੀ ਦਾ ਫੋਨ ਆ ਪਿਆ, ਇਹਨੂੰ ਰਿਕਾਰਡਿੰਗ 'ਤੇ ਲਾ ਦਿੰਦਾ, ਨਾਲੇ ਪਤਾ ਲੱਗ ਜੂ ਵੀ ਮੰਮੀ ਦੀਆਂ ਗੱਲਾਂ ਸੱਚੀਆਂ ਨੇ ਕਿ ਕਿਵੇਂ ਆ ਗੱਲ। ਲੈ ਲੱਗ ਗਿਆ ਰਿਕਾਰਡਿੰਗ 'ਤੇ, ਹੁਣ ਪਤਾ ਲੱਗ ਜੂਗਾ ਜੇ ਕੋਈ ਗੱਲ ਹੋਈ ਤੂੰ ਬਾਅਦ ਦੇਖ ਲਾਂਗੇ।
ਚਾਹ ਤੇ ਮੈਗੀ ਤਾਂ ਮੈਂ ਮੰਨੂ ਨੂੰ ਫੜਾਤੀ, ਹੁਣ ਮੰਮੀ ਨੂੰ ਫੋਨ ਲਾਉਣੀ ਹੈਗੀ। ਮੰਮੀ ਨੂੰ ਫੋਨ।
ਆਹ ਕਿਹਦਾ ਫੋਨ ਆ ਗਿਆ? ਹੈਲੋ,
ਹੈਲੋ, ਹਾਂ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਹਾਂ ਪੁੱਤ, ਹੋਰ ਠੀਕ ਠਾਕ ਨੇ ਸਾਰੇ?
ਹਾਂ, ਸਾਰੇ ਠੀਕ ਨੇ, ਵਧੀਆ। ਮੈਂ ਤਾਂ ਤੈਨੂੰ ਮੰਮੀ ਐਂ ਦੱਸਦੀ ਸੀ, ਅਵਤਾਰ ਨੂੰ ਤਾਂ ਮੈਂ ਆਪਦੇ ਵੱਲ ਕਰ ਲਿਆ, ਹਾਂ, ਹੁਣ ਐਂ ਤੇ ਕੀ ਤਨਖਾਹ ਮੈਨੂੰ ਫੜਾਈ ਹੈਗੀ, ਤੇ ਮੇਰੀ ਸੱਸ ਨੂੰ ਵੀ ਮੈਂ ਤਾਂ ਕਹਿਤਾ ਵੀ ਜਿਹੜਾ ਭਾਈ ਘਰ ਦਾ ਖਰਚਾ ਹੈਗਾ ਨਾ, ਉਹ ਠੇਕੇ 'ਚੋਂ ਚਲਾਓ, ਨਾ ਜਿਹੜੀ ਮੰਨੂ ਦੀ ਫੀਸ ਭਰਨੀ ਹੈ ਨਾ, ਉਹ ਵੀ ਠੇਕੇ 'ਚੋਂ ਭਰਿਆ ਕਰੋ। ਵੀ ਤਨਖਾਹ ਮੰਨੂ ਖਾਤਰ ਥੋੜੀ ਹੈ, ਸਾਡੇ ਖਰਚੇ ਵਾਸਤੇ, ਆਪਦੇ ਵਾਸਤੇ ਤਾਂ।
ਆਈ ਪੁੱਤ, ਤੂੰ ਸਾਰਾ ਕੁਛ ਆਪਦੇ ਹੱਥ 'ਚ ਕਰ ਲੈ। ਅਵਤਾਰ ਨੂੰ ਕਹਦੇ ਵੀ ਕਬੀਲਦਾਰੀ ਨਾ ਆਪਦੇ ਹੱਥ 'ਚ ਲੈ ਲੈ। ਪੁੱਤ, ਤੂੰ ਅਵਤਾਰ ਨੂੰ ਕਹਿ ਵੀ ਠੇਕਾ ਵੀ ਆਪ ਹੀ ਫੜਿਆ ਕਰੇ। ਤੁਸੀਂ ਦੋਨੇ ਜਾਣੇ ਨਾ ਕਬੀਲਦਾਰੀ ਦੇ ਮੂਹਰੇ ਹੋ ਜਾਓ। ਪੁੱਤ, ਮੈਂ ਤੈਨੂੰ ਇੱਕ ਹੋਰ ਗੱਲ ਕਹਿਣੀ ਹੈਗੀ, ਮੰਨੂ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਆ ਸਾਰਾ ਕੁਛ ਆਪਦੇ ਹੱਥ 'ਚ ਕਰ ਲੈ। ਪੁੱਤ, ਤੇਰੀ ਸੱਸ ਤੇ ਤੇਰੀ ਦਾਦ ਸੱਸ ਤਾਂ ਬੁੜੀਆਂ ਹੋਈਆਂ ਪਈਆਂ ਨੇ ਹੁਣ, ਉਹਨਾਂ ਨੂੰ ਤਾਂ ਦੋ ਦੋ ਰੋਟੀਆਂ ਦੇ ਦਿਆ ਕਰੀ ਬਸ। ਬਸ ਉਹ ਤਾਂ ਇੱਕ ਪਾਸੇ ਬੈਠੀਆਂ ਰਿਹਾ ਕਰਨਗੀਆਂ।
ਚਲੋ ਠੀਕ ਆ ਮੰਮੀ, ਬਾਹਰ ਨਾ ਮੀਂਹ ਪਈ ਜਾਂਦਾ ਹੈਗਾ, ਮੈਂ ਤਾਰ ਤੋਂ ਕੱਪੜੇ ਜੇ ਲਾਉਣੀ ਹੈਗੀ ਤੇ ਮੈਂ ਫੋਨ ਕੱਟਦੀ ਹੈਗੀ।
ਚੱਲ ਪੁੱਤ, ਤੂੰ ਐਂ ਕਰ, ਤਾਰ ਤੋਂ ਲਾ ਲੈ ਕੱਪੜੇ ਕੁੱਪੜੇ, ਮੈਂ ਵੀ ਦੇਖਦੀ ਆਂ ਕੁਛ ਚੱਕਣ ਵਾਲਾ ਤਾਂ ਨਹੀਂ ਬਾਹਰੋਂ।
ਮੰਮੀ ਦੀ ਗੱਲ ਸੱਚੀ ਸੀ, ਭਾਬੀ ਆਪਦੀ ਮੰਮੀ ਨਾਲ ਗੱਲਾਂ ਮਾਰਦੀ ਹੈਗੀ। ਹੁਣ ਤਾਂ ਮੈਂ ਰਿਕਾਰਡਿੰਗ 'ਤੇ ਵੀ ਲਾਤਾ ਸੀ ਫੋਨ, ਆਪਦੇ ਫੋਨ 'ਚ ਰਿਕਾਰਡਿੰਗ ਸੈਂਡ ਕਰ ਲਿਆ ਹੁਣ। ਆ ਹੋਈ ਨਾ ਜਾਵੇ ਭਾਬੀ, ਫੋਨ ਵੀ ਆ ਪਿਆ। ਸੂਤ ਵੀ ਆਪਣੇ।
ਵੀਰਪਾਲ, ਮੈਨੂੰ ਪੰਜ ਕੁ ਸੌ ਰੁਪਏ ਦੇ ਦੇ।
ਕੀ ਆ ਮੰਮੀ? ਤੁਸੀਂ ਕਰਨਾ ਹੈਗਾ?
ਮੈਂ ਦਵਾਈ ਲੈਣ ਜਾਣਾ ਸੀਗਾ, ਨਾਲੇ ਨਾ ਉਹਦੇ ਪਿਛਲੇ ਖੜੇ ਸੀਗੇ, ਮੈਂ ਕਿਹਾ ਮੈਂ ਹਿਸਾਬ ਜਿਹਾ ਕਰਿਆ ਆਉਂਦੀ ਉਹਦੇ ਨਾਲ।
ਕੋਈ ਨਾ, ਅਵਤਾਰ ਆਪੇ ਜਾ ਕੇ ਹਿਸਾਬ ਕਰਿਆ ਆਊਗਾ ਤੇ ਤੁਸੀਂ ਦਵਾਈ ਲਿਆਓ ਜਾ ਕੇ।
ਚੱਲ ਚੰਗਾ ਪੁੱਤ।
ਆਹੋ।
ਕੁੜੇ ਬਲਜੀਤ।
ਹਾਂ ਬੇਬੇ।
ਉਹ ਸਿਲੰਡਰ ਵਾਲੇ ਬੋਲੀਆਂ ਦੇ ਸਿਲੰਡਰ ਭਰਾ ਲਿਓ, ਰਾਤ ਕਹੀ ਦੀ ਸਿਲੰਡਰ ਮੁੱਕੂ, ਸਿਲੰਡਰ ਮੁੱਕੂ, ਫਿਰ ਮੁੱਕ ਗਿਆ, ਫਿਰ ਫਿਰ ਆਉਂਗੇ ਕੋਲੀ।
ਚੱਲ ਮਨੂ ਨੂੰ ਭੇਜ ਦਾਨੇ ਆ ਬੇਬੇ, ਭਰਾ ਲਿਆਊਗਾ।
ਹੋਰ ਇੱਥੇ ਬੋਲੀ ਜਾਂਦੇ ਨੇਗੇ।
ਲੈ ਮੰਮੀ, ਲਿਆ ਦੇ ਫਿਰ ਪੈਸੇ, ਮੈਂ ਭਰਾ ਲੈਣਾ ਸਿਲੰਡਰ ਤਾਂ।
ਪੁੱਤ, ਮੇਰੇ ਕੋਲੇ ਕਿੱਥੇ ਨੇਗੇ, ਵੀਰਪਾਲ ਤੋਂ ਮੰਗ ਲਾ।
ਚੱਲ ਮੈਂ ਤੋਂ ਲੈ ਜਾਂਦਾ, ਭਾਬੀ ਤੋਂ ਲੈ ਲੈਣਾ ਪੈਸੇ।
ਵਾਹ।
ਭਾਬੀ, ਉਹ ਪੈਸੇ ਦੇ ਦੋ, ਮੈਂ ਸਿਲੰਡਰ ਭਰਾ ਕੇ ਲਿਆਉਣਾ ਸੀਗਾ।
ਹਾਂ, ਤੁਸੀਂ ਤਾਂ ਮਾਂ ਪੁੱਤਾਂ ਨੇ ਨਾ ਮੇਰੀ ਜਾਨ ਖਾ ਲਈ। ਕਦੇ ਮਾਂ ਪੈਸੇ ਮੰਗਦੀ ਹੈ, ਕਦੇ ਪੁੱਤ ਮੰਗਦਾ ਹੈਗਾ। ਅਵਤਾਰ ਨੇ ਤਨਖਾਹ ਕਾਦੀ ਫੜਾਤੀ ਨਾ ਮੈਨੂੰ, ਤੇ ਜਿਹੜੇ ਠੇਕੇ ਵਾਲੇ ਨੇ ਉਹ ਕਿੱਥੇ ਨੇ? ਉਹਨਾਂ ਨੂੰ ਕੀ ਅੱਗ ਲਾਉਣੀ ਹੈਗੀ?
ਕੀ ਗੱਲ ਆ ਵੀਰਪਾਲ, ਕਿਉਂ ਇੰਨਾ ਉੱਚੀ ਉੱਚੀ ਬੋਲੀ ਜਾਂਦੇ ਹੋ? ਸਾਰੇ ਗਲੀ ਗਵਾਂਢ ਸੁਣੀ ਜਾਂਦੇ ਹੋ।
ਬਾਈ ਬਾਈ ਅੰਦਰ ਆ, ਤੈਨੂੰ ਮੈਂ ਦੱਸਦਾ।
ਆ ਤੁਹਾਡੇ ਭਰਾ ਨੂੰ ਹੀ ਪੁੱਛ ਲਓ।
ਹਾਂ ਵੀਰਪਾਲ, ਕੀ ਗੱਲ ਸੀ? ਉਹ ਮੋੜ ਤੱਕ ਸੁਣਦੇ ਸੀ ਰੌਲਾ ਪਾਉਂਦੇ।
ਕੀ ਗੱਲ ਹੋਣੀ ਸੀ ਜੀ, ਮਾਂ ਪੁੱਤਾਂ ਨੇ ਨਾ ਮੇਰੀ ਜਾਨ ਖਾ ਰੱਖੀ ਹੈਗੀ। ਤਨਖਾਹ ਕਾਹਦੀ ਫੜਾਤੀ? ਕਦੇ ਪੁੱਤ ਪੈਸੇ ਮੰਗਦਾ, ਕਦੇ ਮਾਂ ਪੈਸੇ ਮੰਗਦੀ ਹੈ। ਮਾਂ ਕਹਿੰਦੀ ਮੈਂ ਦਵਾਈ ਦੇ ਦੇਣੇ ਨੇ ਡਾਕਟਰ ਦੇ, ਤੇ ਪੁੱਤ ਕਹਿੰਦਾ ਮੈਂ ਸਿਲੰਡਰ ਭਰਾ ਕੇ ਲਿਆਉਣਾਗਾ। ਤੁਸੀਂ ਆਪਦੀ ਤਨਖਾਹ ਕਿਉਂ ਖਰਾਬ ਕਰਦੇ ਹੋ? ਸਾਰਾ ਟੱਬਰ ਖਾਂਦਾ, ਹੁਣ ਤੁਸੀਂ ਕਰੋਗੇ ਸਾਰਾ ਕੁਝ?
ਤੂੰ ਚੁੱਪ ਕਰ ਵੀਰਪਾਲ, ਮੈਨੂੰ ਤੂੰ ਦੱਸ ਕੀ ਗੱਲ ਹੈਗੀ।
ਬਈ ਮੈਂ ਤਾਂ ਫੇਰ ਹੀ ਦੱਸ ਦੂੰ, ਪਹਿਲਾਂ ਤੂੰ ਇਹਦੀ ਵੀ ਸੁਣ ਲੈ।
ਨਾਲੇ ਮੈਂ ਤਾਂ ਤੁਹਾਨੂੰ ਕਹਿਣੀ ਹੈ ਜੀ, ਸਾਰਾ ਠੇਕੇ ਦਾ ਹਿਸਾਬ ਕਿਤਾਬ ਨਾ ਆਪਦੇ ਹੱਥ 'ਚ ਫੜ ਲਓ।
ਵੀਰਪਾਲ, ਮੈਂ ਤੈਨੂੰ ਕਿੰਨੇ ਵਾਰੀ ਕਹਤਾ ਨਾ, ਤੂੰ ਚੁੱਪ ਕਰ ਜਾ। ਆ ਮੰਮੀ ਆ ਗਈ, ਇਹ ਦੱਸੂਗੀ ਸਾਰੀ ਗੱਲ।
ਬਈ ਮੰਮੀ ਕੀ ਦੱਸੂ ਤੈਨੂੰ, ਮੈਂ ਦੱਸਦਾ। ਪਹਿਲਾਂ ਤੂੰ ਆਹ ਸੁਣ।
ਆਈ ਪੁੱਤ, ਤੂੰ ਸਾਰਾ ਕੁਛ ਆਪਦੇ ਹੱਥ 'ਚ ਕਰ ਲੈ। ਅਵਤਾਰ ਨੂੰ ਕਹਦੇ ਵੀ ਕਬੀਲਦਾਰੀ ਨਾ ਆਪਦੇ ਹੱਥ 'ਚ ਲੈ ਲੈ।
ਇਹ ਕੀ ਹੈ ਵੀਰਪਾਲ?
ਨਾ ਬਈ ਨਾ, ਇਹਨੂੰ ਕੁਛ ਨਾ ਕਹਿ, ਇਹਨੇ ਕਿਹੜਾ ਸਾਰਾ ਕੁਝ ਦਿਮਾਗ ਨਾਲ ਕੀਤਾ ਆਪਦੇ ਨਾਲ। ਬਸ ਬਈ ਇਹਨੂੰ ਤੂੰ ਇਹ ਗੱਲ ਸਮਝਾ ਦੇ ਵੀ ਇਹ ਘਰ ਇਹਦਾ ਹੈ, ਇਹ ਆਪਦੇ ਦਿਮਾਗ ਨਾਲ ਰਹੇ ਉਰੇ, ਆਪਦੀ ਮਾਂ ਦੇ ਦਿਮਾਗ ਨਾਲ ਨਾ। ਭਾਬੀ ਤੈਨੂੰ ਪਤਾ ਸਾਨੂੰ ਬਾਈ ਦੇ ਵਿਆਹ ਦਾ ਕਿੰਨਾ ਚਾਅ ਸੀ ਵੀ ਸਾਡੀ ਭਾਬੀ ਆਊਗੀ ਤੇ ਸਾਡੇ ਘਰ ਨੂੰ ਜੋੜ ਕੇ ਰੱਖੂਗੀ।
ਗੱਲ ਸੁਣ ਲਓ ਮੇਰੀ ਇੱਕ, ਅੱਜ ਤੋਂ ਬਾਅਦ ਮੇਰੀ ਤਨਖਾਹ, ਠੇਕਾ ਸਾਰਾ ਕੁਝ ਮੰਮੀ ਕੋਲੇ ਹੋਊਗਾ। ਜਿਹਨੂੰ ਲੋੜ ਆ ਮੰਮੀ ਤੋਂ ਫੜ ਕੇ ਲੈ ਕੇ ਜਾਵੇ।
ਨਾ ਪੁੱਤ, ਇਹ ਤਾਂ ਮੇਰੀ ਧੀ ਹੈਗੀ, ਇਹ ਮੈਂ ਨੂੰਹ ਥੋੜਾ ਬਣਾ ਕੇ ਲਿਆਂਦੀ ਹੈਗੀ। ਇਹੀ ਘਰ ਸਾਂਭੂਗੀ, ਇਹੀ ਕਬੀਲਦਾਰ ਤੋਰੂਗੀ। ਧੀਏ, ਤੂੰ ਆਪਦਾ ਘਰ ਹੀ ਸਮਝੀ ਇਹ ਘਰ ਨੂੰ, ਤੇਰੀ ਮਾਂ ਸਹੀ ਕਹਿੰਦੀ ਆ। ਪੁੱਤ, ਅਸੀਂ ਤਾਂ ਦੋ ਹੀ ਰੋਟੀਆਂ ਖਾਣੀਆਂ ਨੇ, ਦੇ ਹੱਸ ਕੇ ਦੇ ਦੇਂਗੀ ਆ, ਪਿਛਲੀ ਸਾਡੀ ਉਮਰ ਨਾ ਸੌਖੀ ਲੰਘ ਜੂਗੀ।
ਮੈਂ ਸਾਰਿਆਂ ਤੋਂ ਮਾਫੀ ਮੰਗਦੀ ਆ, ਹੁਣ ਤੁਸੀਂ ਮੈਨੂੰ ਮਾਫ ਕਰ ਦਿਓ। ਮੈਂ ਨਾ ਆਪਦੀ ਮੰਮੀ ਦੀਆਂ ਗੱਲਾਂ 'ਚ ਆ ਗਈ। ਹਰ ਘਰ ਦਾ ਨਾ ਆਪਣਾ ਇੱਕ ਮਾਹੌਲ ਹੁੰਦਾ, ਨੂੰਹ ਨੂੰ ਉਹ ਮਾਹੌਲ ਮੁਤਾਬਕ ਚੱਲਣਾ ਚਾਹੀਦਾ, ਨਾ ਕਿ ਆਪਦੇ ਪੇਕਿਆਂ ਮੁਤਾਬਕ। ਮੈਨੂੰ ਮਾਫ ਕਰ ਦਿਓ ਮੰਮੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ, ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਵੀਡੀਓ ਤਾਂ ਬਹੁਤ ਦੇਖਦੇ ਹੋ ਪਰ ਸਬਸਕ੍ਰਾਈਬ ਬਹੁਤ ਘੱਟ ਕਰਦੇ ਹੋਗੇ, ਉਹ ਜ਼ਰੂਰ ਕਰਿਆ ਕਰੋ। ਹੁਣ ਆਈ ਕਮੈਂਟ ਬੋਲਣ ਦੀ ਵਾਰੀ, ਜਿਨ੍ਹਾਂ ਨੇ ਸਾਨੂੰ ਵਧੀਆ ਵਧੀਆ ਕਮੈਂਟ ਬੋਲੇ ਆ।
ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਬਲਬੀਰ ਕੌਰ ਜੈਤੋ ਮੰਡੀ, ਰੇਖਾ ਬਰਨਾਲਾ, ਰਾਜ ਖੀਵਾ, ਬਲਵਿੰਦਰ ਕੌਰ ਅੰਮ੍ਰਿਤਸਰ, ਵੀਰਪਾਲ ਕੌਰ ਧਾਲੀਵਾਲ, ਪਰਮਜੀਤ ਕੌਰ, ਗੁਰਮੀਤ ਕੌਰ ਦਿੱਲੀ, ਗੁਰਦੇਵ ਕੌਰ, ਮੁਖਤਿਆਰ ਸਿੰਘ, ਜਗਤਾਰ ਸਿੰਘ ਬਣਾਵਾਲੀ, ਮੱਖਣ ਸਿੰਘ ਬੀਰੋਕੇ ਖੁਰਦ, ਗੁਰਪ੍ਰੀਤ ਸਿੰਘ, ਹਰੀਸ਼ ਬਰਨਾਲਾ, ਗੁਰਜੰਟ ਸਿੰਘ ਮੋਗਾ, ਗੁਰਿੰਦਰ ਕੌਰ ਫਿਰੋਜ਼ਪੁਰ, ਗੁਰਮੇਲ ਸਿੰਘ ਬਲਾਚੌਰ। ਧੰਨਵਾਦ।